ਮੈਂ ਸਤਨਾਮ ਸਿੰਘ ਪੰਨੂ, ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ ਦੇ ਪ੍ਰਧਾਨ। ਅੱਜ ਜੋ ਦੇਸ਼ ਵਿਆਪੀ ਅੰਦੋਲਨ ਨੂੰ ਤਹਿਤ ਜਿਹੜਾ ਵਾ ਦੇਸ਼ ਬੰਦ ਦਾ ਸੱਦਾ ਦਿੱਤਾ ਗਿਆ ਵਾ, ਉਹਦੇ ਤਹਿਤ ਪੰਜਾਬ ਦੇ ਵਿੱਚ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ ਵੱਲੋਂ ਜਿਹੜਾ ਵਾ ਬੰਦ ਕਰਵਾਇਆ ਜਾ ਰਿਹਾ ਵਾ। 10 ਜ਼ਿਲ੍ਹਿਆਂ ਦੇ ਸ਼ਹਿਰਾਂ ਨੂੰ, ਕਸਬਿਆਂ ਨੂੰ ਤੇ ਜਿਹੜੇ ਪਿੰਡਾਂ ਦੇ ਵਿੱਚ ਜਿਹੜੀਆਂ ਦੁਕਾਨਾਂ ਉਹ ਸਾਰੀਆਂ ਬੰਦ ਕਰਵਾਈਆਂ ਜਾ ਰਹੀਆਂ। ਲੋਕਾਂ ਵੱਲੋਂ ਭਰਪੂਰ ਸਹਿਯੋਗ ਮਿਲ ਰਿਹਾ। 33 ਥਾਵਾਂ ਉੱਤੇ ਹਜ਼ਾਰਾਂ ਕਿਸਾਨ ਮਜ਼ਦੂਰ ਬੀਬੀਆਂ ਜਿਹੜੇ ਉਹ ਜਾਮ ਲਾਏ ਜਾ ਰਹੇ ਆ ਤੇ ਉੱਥੇ ਮੰਗ ਕੀਤੀ ਜਾ ਰਹੀ ਆ ਕਿ ਜਿਹੜੇ ਪ੍ਰਧਾਨ ਮੰਤਰੀ ਮੋਦੀ ਆ, ਦੇਸ਼ ਦੇ ਪ੍ਰਧਾਨ ਮੰਤਰੀ ਮੋਦੀ ਨੂੰ ਕਿਸਾਨ ਜਥੇਬੰਦੀਆਂ ਦੇ ਆਗੂਆਂ ਨਾਲ ਆਪ ਮੀਟਿੰਗ ਕਰਕੇ ਜਿਹੜਾ ਤਿੰਨੇ ਖੇਤੀ ਦੇ ਕਾਲੇ ਕਾਨੂੰਨ ਆ ਉਹ ਰੱਦ ਕਰਨੇ ਚਾਹੀਦੇ ਆ। ਇਸ ਤੋਂ ਇਲਾਵਾ ਬਿਜਲੀ ਸੋਧ ਬਿੱਲ 2020 ਤੇ ਜਿਹੜਾ ਹਵਾ ਪ੍ਰਦੂਸ਼ਣ ਰੋਕੂ ਐਕਟ ਬਣਾਇਆ ਵਾ, 1 ਕਰੋੜ ਰੁਪਈਆ ਪਰਾਲੀ ਸਾੜਨ ਵਾਲੇ ਕਿਸਾਨ ਨੂੰ ਪਾਉਣ ਦਾ ਤੇ 5 ਸਾਲ ਕੈਦ ਸਜ਼ਾ ਦੇਣ ਦਾ, ਉਹ ਵੀ ਦੋਵੇਂ ਕਾਨੂੰਨ ਰੱਦ ਕੀਤੇ ਜਾਣ। ਇਸ ਤੋਂ ਇਲਾਵਾ ਜਿਹੜੇ ਆਪਣਾ ਪੰਜਾਬ ਭਰ ਦੇ ਵਿੱਚ, ਦੇਸ਼ ਭਰ ਦੇ ਵਿੱਚ ਜਿਹੜੇ ਆ ਕਿਸਾਨ ਮਜ਼ਦੂਰ ਜਿਹੜੇ ਆ ਉਹ ਮੰਗ ਕਰ ਰਹੇ ਆ ਕਿ ਜਿਹੜੇ ਸੂਬਿਆਂ ਨੂੰ ਵੱਧ ਅਧਿਕਾਰ ਦਿੱਤੇ ਜਾਣ, ਸੂਬਿਆਂ ਨੂੰ ਤਿੰਨ ਮਹਿਕਮੇ ਜਿਹੜਾ ਸੈਂਟਰ ਆ ਉਹ ਆਪਣੇ ਕੋਲ ਰੱਖ ਕੇ ਬਾਕੀ ਸਾਰੇ ਮਹਿਕਮੇ ਜਿਹੜੇ ਆ ਉਹ ਸੂਬਿਆਂ ਨੂੰ ਦਿੱਤੇ ਜਾਣ, ਜੋ ਸੂਬੇ ਆਪਣਾ ਵਿਕਾਸ ਕਰ ਸਕਣ। ਇਸ ਤੋਂ ਇਲਾਵਾ ਡਾਕਟਰ ਸਵਾਮੀਨਾਥਨ ਕਮਿਸ਼ਨ ਦੀ ਰਿਪੋਰਟ ਲਾਗੂ ਕੀਤੀ ਜਾਵੇ, ਕਿਸਾਨਾਂ ਮਜ਼ਦੂਰਾਂ ਦਾ ਸਮੁੱਚਾ ਕਰਜ਼ਾ ਖਤਮ ਕੀਤਾ ਜਾਵੇ, ਕਿਸਾਨਾਂ ਦੇ ਪਾਏ ਸਾਰੇ ਕੇਸ ਰੱਦ ਕੀਤੇ ਜਾਣ। ਇਹ ਸਾਰੀਆਂ ਮੰਗਾਂ ਜਿਹੜੀਆਂ ਪ੍ਰਧਾਨ ਮੰਤਰੀ ਖੁਦ ਮੀਟਿੰਗ ਕਰਕੇ ਇਹਨਾਂ ਦਾ ਐਲਾਨ ਤੁਰੰਤ ਕਰਨ, ਕਿਉਂਕਿ ਸਾਰੇ ਦੇਸ਼ ਦੇ ਵਿੱਚ ਸਾਰੇ ਵਰਗਾਂ ਦੀ ਹਮਾਇਤ ਇਸ ਕਿਸਾਨ ਅੰਦੋਲਨ ਨੂੰ ਮਿਲ ਰਹੀ ਆ। ਸਾਰੇ ਦੇਸ਼ ਦੇ ਲੋਕ ਇੱਕ ਪਾਸੇ ਆ, ਮੋਦੀ ਸਰਕਾਰ ਇੱਕ ਪਾਸੇ ਆ। ਇਸ ਤਰ੍ਹਾਂ ਯੂਐਨਓ ਤੋਂ ਮਦਦ, ਯੂਐਨਓ ਤੋਂ ਜਿਹੜੀ ਹਮਾਇਤ ਮਿਲ ਰਹੀ ਆ, ਬਾਹਰਲੇ ਦੇਸ਼ਾਂ ਦੇ ਸਾਰੇ ਦੇਸ਼ਾਂ ਤੋਂ ਜਿਹੜੀ ਆ ਹਮਾਇਤ ਮਿਲ ਰਹੀ ਆ ਤੇ ਕੰਧ ਤੇ ਲਿਖਿਆ ਜਿਹੜਾ ਮੋਦੀ ਸਰਕਾਰ ਨੂੰ ਪੜ੍ਹ ਲੈਣਾ ਚਾਹੀਦਾ। 11 ਤਰੀਕ ਨੂੰ ਸਾਡੇ ਜਿਹੜੇ ਵੱਡੇ ਜਥੇ ਆ, ਸੈਂਕੜੇ ਟਰਾਲੀਆਂ ਦੇ ਜਿਹੜੇ ਟਰੈਕਟਰ ਟਰਾਲੀਆਂ ਦੇ ਜਥੇ ਆ, ਉਹ ਮੋਗਾ ਬੁੱਘੀਪੁਰ ਚੌਂਕ ਤੋਂ ਦਿੱਲੀ ਵੱਲ ਕੂਚ ਕਰਨਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਿਸਾਨਾਂ ਵੱਲੋਂ ਪੰਜਾਬ ਬੰਦ ਕਰਨ ਦੀ ਕਾਲ ਦਿੱਤੀ ਗਈ ਸੀ, ਉਸੇ ਨੂੰ ਲੈ ਕਰਕੇ ਸਿੱਖ ਜਥੇਬੰਦੀਆਂ ਅਤੇ ਕਿਸਾਨ ਯੂਨੀਅਨ ਮਿਲ ਜੁਲ ਕੇ ਅਸੀਂ ਬਾਜ਼ਾਰ ਨੂੰ ਬੰਦ ਕਰਾ ਰਹੇ ਹਾਂ। ਕਿਸਾਨਾਂ ਨੂੰ ਪੂਰਾ ਹੀ ਸਹਿਯੋਗ ਦੇ ਰਹੇ ਹਾਂ। ਅਸੀਂ ਮੋਦੀ ਸਰਕਾਰ ਨੂੰ ਚੇਤਾਵਨੀ ਦਿੰਦੇ ਹਾਂ ਕਿ 9 ਤਰੀਕ ਨੂੰ ਉਹਨਾਂ ਨੇ ਜੋ ਵੀ ਫੈਸਲਾ ਕਰਨਾ, ਜੇ ਉਹਨਾਂ ਨੇ ਕੋਈ ਫੈਸਲਾ ਕਿਸਾਨਾਂ ਦੇ ਹੱਕ 'ਚ ਨਾ ਕੀਤਾ, ਅਸੀਂ ਆਉਣ ਵਾਲਾ ਇਦੂੰ ਸੰਘਰਸ਼ ਇਦੂੰ ਦੁੱਗਣਾ ਕਰਾਂਗੇ। ਤਾਂ ਅਸੀਂ ਮੋਦੀ ਸਰਕਾਰ ਨੂੰ ਚੇਤਾਵਨੀ ਦਿੰਦੇ ਹਾਂ ਕਿ ਬੰਦੇ ਦਾ ਪੁੱਤਰ ਬਣ ਕੇ ਜਿਹੜੇ ਤਿੰਨ ਕਾਨੂੰਨ ਦਿੱਤੇ ਨੇ ਉਹ ਰੱਦ ਕੀਤੇ ਜਾਣ।
ਠੀਕ।
ਮੇਰਾ ਨਾਮ ਗਗਨਦੀਪ ਸਿੰਘ ਜੀ। ਮੈਂ ਇੱਕ ਦੁਕਾਨਦਾਰ ਹਾਂ, ਲੇਕਿਨ ਜੋ ਮੋਦੀ ਸਰਕਾਰ ਨੇ ਕਾਲੇ ਕਾਨੂੰਨ ਲਿਆਂਦੇ ਕਿਸਾਨਾਂ ਪ੍ਰਤੀ, ਜੋ ਕਿ ਬਹੁਤ ਹੀ ਗਲਤ ਨੇ, ਇਕੱਲੇ ਕਿਸਾਨਾਂ ਪ੍ਰਤੀ ਨਹੀਂ, ਪੂਰੇ ਦੇਸ਼ ਲਈ ਗਲਤ ਨੇ। ਇਹਦੇ ਨਾਲ ਹਰ ਵਰਗ ਮਰੇਗਾ, ਕੋਈ ਇਕੱਲੇ ਕਿਸਾਨ ਨਹੀਂ। ਕਿਸਾਨਾਂ ਦੇ ਨਾਲ ਸਾਡੀ ਰੋਟੀ ਚੱਲਦੀ ਏ। ਜੇ ਕਿਸਾਨ ਹੀ ਮਰ ਗਿਆ ਤਾਂ ਸਾਰਾ ਦੇਸ਼ ਮਰ ਗਿਆ। ਇਹਨੂੰ ਇਹ ਸੋਚਣਾ ਚਾਹੀਦਾ ਹੈ ਕਿ ਇਹ ਕਾਲੇ ਕਾਨੂੰਨ ਵਾਪਸ ਲਵੇ। ਇੱਕ ਉਹਨਾਂ ਲੋਕਤੰਤਰ ਦੇ ਵਿੱਚ ਇੱਕ ਅੜੀਅਲ ਢੰਗ ਨਾਲ ਖੜ ਕੇ ਉਹ ਵਿਰੋਧ ਮਗੀ ਅੜਿਆ ਹੈ ਕਿ ਮੈਂ ਕਾਨੂੰਨ ਵਾਪਸ ਨਹੀਂ ਲੈਣੇ, ਜੋ ਕਿ ਬਹੁਤ ਹੀ ਗਲਤ ਹੈ। ਉਹਨੂੰ ਲੋਕਾਂ ਦੀ ਭਾਵਨਾ ਸਮਝਣੀ ਚਾਹੀਦੀ ਹੈ, ਨਾ ਕਿ ਆਪਣਾ ਅੜੀਅਲ ਰਵੱਈਆ ਰੱਖਣਾ ਚਾਹੀਦਾ ਹੈ, ਜੋ ਕਿ ਅਡਾਨੀ ਅਦਾਨੀ ਗਰੁੱਪ ਨੂੰ ਫਾਇਦਾ ਦੇਣ ਵਾਸਤੇ ਕਰਦਾ ਪਿਆ ਸਾਰਾ।
ਭਾਰਤੀ ਕਿਸਾਨ ਯੂਨੀਅਨ ਏਕਤਾ। ਇੱਕ ਮਿੰਟ। ਜਿਹੜਾ ਤੁਸੀਂ ਜਾਮ ਲਗਾਇਆ, ਸੰਘਰਸ਼ ਹੈਗਾ ਵੀ ਹੁਣ ਕਿਹੜੇ ਰਾਹ ਤੇ ਚੱਲਦਾ ਪਿਆ, ਕਿਉਂਕਿ ਸਰਕਾਰ ਜਿਹੜੀ ਹੈ ਵੀ ਇਹ ਮੀਟਿੰਗਾਂ ਦੇ ਦੌਰ ਕਰਕੇ ਕੋਈ ਹੱਲ ਲੱਭਣਾ ਚਾਹੁੰਦੀ ਹੈ।
ਸੰਘਰਸ਼ ਜਿਹੜਾ ਸਾਡਾ ਉਹ ਸਿਖਰਾਂ ਤੇ ਪਹੁੰਚ ਚੁੱਕਾ ਹੈ। ਇਸ ਵੇਲੇ ਵਰਲਡ ਦਾ ਸਾਡਾ ਸੰਘਰਸ਼ ਜਿਹੜਾ ਉਹ ਵਰਲਡ ਨੂੰ ਰਿਕਾਰਡ ਕਰ ਰਿਹਾ। ਵਰਲਡ ਦੇ ਵਿੱਚ ਜਿਹੜਾ ਸਾਡਾ ਸੰਘਰਸ਼ ਇਸੇ ਤਰ੍ਹਾਂ ਚੱਲਦਾ ਰਹੂ ਜਿੰਨਾ ਚਿਰ ਮੋਦੀ ਸਰਕਾਰ ਇਹਨਾਂ ਬਿੱਲਾਂ ਨੂੰ ਰੱਦ ਨਹੀਂ ਕਰਦੀ। ਇਹ ਰੱਦ ਕਰਵਾਏ ਬਗੈਰ ਸਾਡੇ ਕੋਲ ਵਿਚਲਾ ਰਸਤਾ ਕੋਈ ਨਹੀਂ। ਅਸੀਂ ਕੋਈ ਵਿਚਲਾ ਰਸਤਾ ਮੰਨਦੇ ਹੀ ਨਹੀਂ। ਇਹਨਾਂ ਨੂੰ ਰੱਦ ਕਰਾ ਕੇ ਸਾਹ ਲਵਾਂਗੇ, ਓਨਾ ਚਿਰ ਵਰਨਾ ਅਸੀਂ ਧਰਨਾ ਨਹੀਂ ਚੱਕਾਂਗੇ।
ਮੋਦੀ ਸਰਕਾਰ, ਮੋਦੀ ਸਰਕਾਰ, ਕਿਸਾਨ ਏਕਤਾ, ਕਿਸਾਨ ਏਕਤਾ।
ਸਾਰੇ ਕਿੱਤੇ ਜ਼ਿਮੀਂਦਾਰ ਸਿਰੋਂ ਰੋਟੀ ਖਾਂਦੇ।
ਮੋਦੀ ਸਰਕਾਰ, ਸਾਡੇ ਹੱਕ, ਸਾਡੇ ਹੱਕ, ਮੋਦੀ ਸਰਕਾਰ।
ਸਟੇਜ ਤੇ ਆਉਣਾ ਪਿਆਰ ਕੌਰ ਸੰਤੂ ਵਾਲਾ ਜੀ, ਆਂਗਣਵਾੜੀ ਯੂਨੀਅਨ ਦੇ ਪ੍ਰਧਾਨ ਪਿਆਰ ਕੌਰ ਜੀ। ਸੋ ਉਸ ਤੋਂ ਪਹਿਲਾਂ ਮੈਂ ਆ ਗਿਆ ਮੈਂ ਬਾਅਦ 'ਚ। ਹੁਣ ਸਾਡੇ ਮਾਸਟਰ ਜੀ, ਮਾਸਟਰ ਜਗੀਰ ਸਿੰਘ ਜੀ, ਉਹ ਜਿੱਥੇ ਹੈਗੇ ਆ, ਉਹ ਪਹੁੰਚਣ। ਪੈਨਸ਼ਨਰ ਯੂਨੀਅਨ ਦੇ ਜਿਹੜੇ ਪ੍ਰਧਾਨ ਆ, ਮਾਸਟਰ ਜਗੀਰ ਸਿੰਘ।
ਤੇ ਬਿੰਦੂ ਦੇਖ ਲਓ ਦੋਸਤੋ, ਸਾਡੇ ਪਿੰਡ ਦਾ ਕਿੰਨਾ ਤਜਰਬਾ। 20-25 ਬੁਲਾਰੇ ਆ ਸਾਡੇ ਪਿੰਡ ਦੇ ਵਿੱਚ। ਸਾਥੀ ਸਾਧੂ ਸਿੰਘ ਜੀ ਬੈਠੇ ਆ ਸੀਨੀ ਵਾਲੀਏ, ਇਹ ਪਹਿਲੀ ਵਾਰ ਪਰਸੋਂ ਸਟੇਜ ਤੇ ਬੋਲੇ ਆ। 60-65 ਸਾਲ ਦੀ ਉਮਰ ਹੋ ਗਈ ਇਹਨਾਂ ਦੀ।
ਉਹਨੂੰ ਇੱਕ ਉੜਦਾ ਪੰਜਾਬ ਦਿਖਾਇਆ ਸੀ, ਇੱਕ ਉੜਦਾ ਪੰਜਾਬ। ਉਹਨਾਂ ਨੇ ਪੰਜਾਬ ਦਾ ਆਹ ਰੂਪ ਨਹੀਂ ਸੀ ਦੇਖਿਆ। ਵਰਲਡ ਲੈਵਲ ਦੇ ਉੱਪਰ ਸੈਂਟਰ ਸਰਕਾਰ ਦੇ ਉੱਪਰ ਇੰਨਾ ਕੁ ਜ਼ਿਆਦਾ ਦਬਾਅ ਬਣ ਚੁੱਕਿਆ, ਸਾਡੇ ਪੰਜਾਬ ਦਾ, ਸਾਡੇ ਭਾਰਤ ਦਾ ਕੋਈ ਇੱਕ ਵੀ ਵੀਰ ਕਿਸੇ ਵੀ ਦੇਸ਼ ਦੇ ਵਿੱਚ ਬੈਠਾ, ਉਹਨੇ ਇੱਕ ਉਸ ਦੇਸ਼ ਦੇ ਵਿੱਚ ਇੱਕ ਲਹਿਰ ਪੈਦਾ ਕਰਤੀ।
ਉੱਥੋਂ ਦੇ ਲੋਕ ਨਾਲ ਜੁੜ ਗਏ, ਉਹ ਵੀ ਉਹਨਾਂ ਵੀਰਾਂ ਦੇ ਇਸ ਪ੍ਰੋਟੈਸਟ ਨੂੰ ਇੰਨੇ ਕੁ ਵੱਡੇ ਲੈਵਲ ਤੇ, ਹਾਈ ਲੈਵਲ ਤੱਕ ਲੈ ਗਏ, ਬਾਹਰਲੇ ਮੁਲਕ ਆਪਣੇ ਪ੍ਰਧਾਨ ਮੰਤਰੀ ਨੂੰ, ਆਪਣੀ ਸੈਂਟਰ ਦੀ ਸਰਕਾਰ ਨੂੰ ਜੁੱਤੀਆਂ ਮਾਰ ਰਹੇ ਨੇ। ਇੱਥੋਂ ਤੱਕ ਬਿਆਨ ਦੇ ਰਹੇ ਨੇ ਉਹ ਕਿ ਜੇਕਰ ਇਹਨੇ ਇਹ ਕਾਲੇ ਕਾਨੂੰਨ ਵਾਪਸ ਨਾ ਲਏ ਤਾਂ ਸਾਡੇ ਦੇਸ਼ ਦੀ ਦਹਿਲੀਜ਼ ਤੇ ਨਾ ਚੜ੍ਹੇ।
ਦਿੱਲੀ 'ਚ ਕਿਉਂ ਫੜ ਰਹੇ ਹੋ ਤੇ ਉਹ ਵੀ ਹੁਣ ਸਾਡੇ ਸੰਘਰਸ਼ ਦੇ ਵਿੱਚ? ਸੋ ਮੈਂ ਉਸ ਦੇ ਲਈ ਕੁਝ ਲਿਖਿਆ ਸੀ, ਜੋ ਸਰਕਾਰਾਂ ਸਾਡੇ ਨਾਲ ਕਰ ਰਹੀਆਂ ਜਾਂ ਨੈਸ਼ਨਲ ਮੀਡੀਆ ਜੋ ਸਾਨੂੰ ਕਿਸਾਨਾਂ ਨੂੰ ਗਲਤ ਦਰਸਾ ਰਿਹਾ ਹੈਗਾ, ਤਾਂ ਕਿ ਜਿਹੜੀ ਸਾਡਾ ਸੰਘਰਸ਼ ਆ ਉਹ ਕਿਸੇ ਦੇ ਸਾਹਮਣੇ ਹੀ ਨਾ ਆਵੇ। ਨੈਸ਼ਨਲ ਮੀਡੀਆ ਦਾ ਪੂਰਾ ਜ਼ੋਰ ਲੱਗਿਆ ਹੋਇਆ ਤੇ ਉਹਨਾਂ ਨੂੰ ਰਿਪਰੈਜ਼ੈਂਟ ਕਰ ਰਿਹਾ ਹੈਗਾ ਮੋਦੀ, ਉਹ ਤਾਂ ਸਭ ਨੂੰ ਪਤਾ ਹੀ ਆ। ਮੈਂ ਕੁਝ ਲਿਖਿਆ ਸੀ। ਠੰਡ ਵਿੱਚ ਗੰਦੇ ਪਾਣੀ ਦਾ ਛਿੜਕਾਅ ਕਰਵਾਇਆ, ਕਿਸਾਨਾਂ ਨੂੰ ਦਿੱਲੀ ਆਉਣ ਤੋਂ ਰੋਕਣ ਲਈ ਸੜਕਾਂ ਤੱਕ ਨੂੰ ਪਟਵਾਇਆ, ਝੂਠੀਆਂ ਤੇ ਭੜਕਾਊ ਖਬਰਾਂ ਬਣਾਉਣ ਲਈ ਆਜ ਤੱਕ ਵਾਲਿਆਂ ਨੇ ਆਪਣਾ ਪੂਰਾ ਜ਼ੋਰ ਲਾਇਆ। ਇੱਧਰ ਸਾਡੇ ਕਿਸਾਨ ਆਗੂਆਂ ਨੇ ਇਹਨਾਂ ਦੀਆਂ ਕਾਲੀਆਂ ਨੀਤੀਆਂ ਬਾਰੇ ਲੋਕਾਂ ਨੂੰ ਪਹਿਲਾਂ ਹੀ ਸੀ ਸਮਝਾਇਆ। ਕਿਸਾਨਾਂ ਨੇ ਸਰਕਾਰ ਦੀ ਬਦਸਲੂਕੀ ਤਾਂ ਸਹਿ ਲਈ, ਪਰ ਰੋਸ ਹਜੇ ਤੱਕ ਪੂਰੇ ਸ਼ਾਂਤਮਈ ਤਰੀਕੇ ਨਾਲ ਨਿਭਾਇਆ। ਦਿੱਲੀ ਦੀ ਹਿੱਕ ਤੇ ਜਾ ਕੇ ਨੱਚੇ ਪੰਜਾਬੀ, ਅੱਜ ਉਹਨਾਂ ਨੂੰ ਦੇਖ ਕੇ ਦੇਸ਼ ਦਾ ਹਰ ਕਿਸਾਨ
24 ਤਰੀਕ ਨੂੰ ਅਸੀਂ ਮਹਿਲਾ ਚੌਕ ਰਾਤ ਕੱਟੀ, 25 ਤਰੀਕ ਨੂੰ ਅਸੀਂ ਟੋਹਾਣੇ ਦੀ ਧਰਤੀ ਤੇ ਰਾਤ ਕੱਟੀ। ਉੱਥੇ 26 ਤਰੀਕ ਨੂੰ ਜਦੋਂ ਆਪਾਂ ਨਾਕਾ ਭੰਨਿਆ, ਉੱਥੋਂ ਮੇਰੇ ਨਾਲ ਆਪਣੇ ਪਿੰਡ ਦੇ ਬਹੁਤ ਸਾਥੀ ਸੀ, ਅਸੀਂ ਵਿੱਚ ਸੀ ਉਸ ਸਾਂ ਵਾਲਾ। ਤੇ ਜਦੋਂ ਮਿੱਤਰੋ ਉਹਨਾਂ ਦਾ ਬਹੁਤ ਵੱਡੇ ਵੱਡੇ ਪੱਥਰ ਸਿੱਟੇ ਹੋਏ, ਮੂਹਰੇ ਘੋੜਾ ਲਾਇਆ ਵਾ ਤੇ ਇਹਨੂੰ ਬਹੁਤ ਸਾਰੀ ਫੋਰਸ ਲਾਈ ਵੀ। ਜਦੋਂ ਆਪਣੇ ਜਥੇਬੰਦੀ ਨੇ ਨਾਕਾ ਭੰਨ ਕੇ ਉੱਥੋਂ ਅਸੀਂ ਲੰਘੇ, ਮੈਂ ਇੱਕ ਹਰਿਆਣੇ ਦੇ ਲੋਕਾਂ ਦਾ ਇੰਨਾ ਧੰਨਵਾਦ ਕਰਨਾ ਚਾਹੁੰਦਾ, ਮੈਂ ਜਿੰਨਾ ਜਾਣੀ ਉਹਨਾਂ ਘੱਟ ਵੱਧ ਤੋਂ ਵੱਧ ਹੋਵੇ ਓਨਾ ਹੀ ਥੋੜ੍ਹਾ। ਜਿਹੜੀਆਂ ਮੇਰੀਆਂ ਬੀਬੀਆਂ ਸੀ, ਉੱਥੇ ਹਜੇ ਬਿਜਾਈ ਚੱਲ ਰਹੀ ਹੈ, ਨਰਮੇ ਦੀ ਚੁਗਾਈ ਹੋ ਰਹੀ ਸੀ, ਕੋਈ ਟਿੰਡੇ ਤੋੜ ਰਿਹਾ ਸੀ, ਕੋਈ ਨਰਮਾ ਚੁਗ ਰਿਹਾ ਸੀ। ਜਦੋਂ ਸਾਡਾ ਟਰਾਲੀਆਂ ਦਾ ਕਾਫਲਾ ਜਾ ਰਿਹਾ ਸੀ, ਉਸ ਸਮੇਂ ਮੇਰੀਆਂ ਭੈਣਾਂ, ਮੇਰੀਆਂ ਬੀਬੀਆਂ ਜਿਹੜੀਆਂ ਉੱਥੇ ਨਰਮਾ ਚੁਗਦੇ ਸੀ ਜਾਂ ਟਿੰਡੇ ਤੋੜਦੀਆਂ ਸੀ, ਉਹਨਾਂ ਨੇ ਸਾਡਾ ਬਹੁਤ ਸਾਥ ਦਿੱਤਾ, ਵੱਡੇ ਵੱਡੇ ਨਾਅਰੇ ਲਾਏ, ਸਾਨੂੰ ਸਵਾਗਤ ਕੀਤਾ ਉਹ ਲੋਕਾਂ ਨੇ। ਇਹ ਖੱਟਰ ਦੀ ਬੇਈਮਾਨ ਸਰਕਾਰ ਨੇ ਕਿਤੇ ਟੋਏ ਪੱਟੇ, ਕਿਤੇ ਇਹਨਾਂ ਕੋਲ ਟਿੱਪਰਾਂ 'ਚ ਵੱਡੇ ਵੱਡੇ
ਮੂੰਗਫਲੀ, ਗੁੜ ਉੱਥੇ ਭਰਾਵੋ ਸਾਂਭਦਾ ਨਹੀਂ। ਜਿਹੜੀ ਚੀਜ਼ ਦੀ ਆਪਾਂ ਨੂੰ ਲੋੜ ਹੈ, ਆਪਾਂ ਨੂੰ ਕੋਈ ਐ ਨਹੀਂ ਕਹਿਣ ਦੀ ਲੋੜ ਪੈਂਦੀ ਵੀ ਆਹ ਲੋੜ ਹੈ। ਤੁਹਾਡੀ ਟਰਾਲੀ ਕੋਲੇ ਧੱਕੇ ਨਾਲ ਧਰ ਕੇ ਜਾਂਦੇ ਆ। ਅਸੀਂ ਉੱਥੇ ਹੱਥ ਬੰਨ੍ਹਦੇ ਰਹੇ ਵੀ ਭਰਾਵਾ ਸਾਡੇ ਕੋਲੇ ਵਾਧੂ ਆ ਯਾਰ, ਹੋਰ ਕਿਸੇ ਨੂੰ ਦੇ।
ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਹੁਤ ਹੀ
ਕੰਡੇ ਤੇ ਮੂੰਗਫਲੀ ਜਦੋਂ ਝੋਲਿਆਂ ਦੇ ਝੋਲੇ ਉਹ ਸਿੱਟੇ ਵੀ ਭੁੱਖੇ ਤਿਹਾਏ ਹੋਣਗੇ ਵੀ ਇਹ ਖਾ ਲੈਣਗੇ, ਐਡੀ ਜਾਡੀ ਸਾਡੀ ਸੇਵਾ ਕਰੀ। ਜਦੋਂ ਅਸੀਂ ਦਿੱਲੀ ਦੇ ਵਿੱਚ ਜਾ ਕੇ ਬੈਠੇ ਤੇ ਅਸੀਂ ਆਪਦੇ ਲੰਗਰ ਸ਼ੁਰੂ ਕਰੇ।
ਕਾਲਾ ਕਾਨੂੰਨ ਰੱਦ ਕਰਾ ਕੇ ਰਹਾਂਗੇ। ਸੈਂਟਰ ਦੀ ਸਰਕਾਰ ਮੁਰਦਾਬਾਦ। ਸੈਂਟਰ ਦੀ ਸਰਕਾਰ ਮੁਰਦਾਬਾਦ। ਮੋਦੀ ਸਰਕਾਰ ਮੁਰਦਾਬਾਦ। ਖੱਟਰ ਸਰਕਾਰ ਮੁਰਦਾਬਾਦ।